ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਨਵੇਂ ਟਰਿੱਪ ਦੀ start ਕਰਨ ਲੱਗੇ ਹਾਂ। ਕੋਲਾ ਭਰਿਆ ਰਿਫਾਈਨਰੀ ਚੋਂ ਮਾਣਕਪੁਰ ਦਾ। ਦੋਵੇਂ ਗੱਡੀਆਂ ਭਰੀਆਂ, ਨਵੀਂ ਗੱਡੀ ਵੀ ਭਰੀ ਆ ਤੇ ਦੂਜੀ ਵੀ ਭਰੀ ਆ, ਮੇਰੇ ਵਾਲੀ ਗੱਡੀ। ਤੇ ਨਵੀਂ ਗੱਡੀ ਦਾ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾ ਦਈਏ ਅੰਦਰ ਤੋਂ, ਕੀ ਕੁਛ ਹੈਗਾ ਇਹਦੇ 'ਚ। ਇਹ ਬੇਸ ਮਾਡਲ ਆ ਗਈ 5530 ਟਾਟਾ ਸਿਗਨਾ। ਇਹਦੇ ਵਿੱਚ ਸਕਰੀਨ ਵੀ ਨਹੀਂ ਆਉਂਦੀ, ਸਿੰਪਲ ਆਉਂਦੀ ਆ ਮਿਊਜ਼ਿਕ ਸਿਸਟਮ। ਬਾਕੀ ਆਹ ਰਹੇ ਇਹਦੇ ਜਿਹੜੇ ਹੁਣ ਆਉਂਦੇ ਹੈਗੇ ਲਾਈਟ, ਮੀਡੀਅਮ ਤੇ ਹੈਵੀ, ਤਿੰਨ ਬਟਨ ਆਉਂਦੇ ਆ। ਬਾਕੀ 300 ਹਾਰਸ ਪਾਵਰ ਗੱਡੀ ਆ ਇਹ। ਸਾਰਾ ਕੁਛ ਸੇਮ ਆ ਗੱਡੀ ਦਾ, ਵਿੱਚ ਸਿਰਫ ਅੰਦਰ ਫੀਚਰਾਂ ਦਾ ਫਰਕ ਆ। ਇੱਕ ਤਾਂ ਮਿਊਜ਼ਿਕ ਸਿਸਟਮ ਹੋ ਗਿਆ, ਇੱਕ ਇਹਦੇ ਹੋ ਗਏ ਜਿਹੜਾ ਮੰਨ ਲਓ ਡਰਿੰਕ ਵਗੈਰਾ ਜਾਂ ਨੀਂਦ ਵਗੈਰਾ ਆਉਣ ਤੋਂ ਫੀਚਰ ਆਉਂਦਾ ਹੁੰਦਾ ਵਾ, ਉਹ ਵਾਲਾ ਹੈ ਨਹੀਂ ਇਹਦੇ 'ਚ। ਤੇ ਇੱਕ ਇਹਦਾ ਸਟੀਅਰਿੰਗ ਦੇ ਉੱਤੇ ਬਟਨ ਹੈ ਨਹੀਂ ਗੇ। ਪਾਵਰ ਹੋ ਗਈ, ਇੰਜਨ ਵਗੈਰਾ ਸਾਰਾ ਕੁਛ, ਸਾਰਾ ਦਾ ਸਾਰਾ ਸਿਸਟਮ ਸੇਮ ਆ। ਆਹ ਰਿਹਾ ਵਿਊ ਅੰਦਰੋਂ ਗੱਡੀ ਦਾ। ਤੇ ਆਹ ਗੱਡੀ ਦਾ ਡਰਾਈਵਰ ਪਾਰਟਨਰ ਵੀ ਆ ਮੁੰਡਾ, ਇਹੀ ਮੁੰਡਾ ਡਰਾਈਵਰ ਆ, ਇਸੇ ਨੇ ਗੱਡੀ ਚਲਾਉਣੀ ਆ। ਹੁਣ ਕਰਨ ਲੱਗੇ ਆ ਟਰਿੱਪ start ਨਵਾਂ। ਫੇਰ ਮਿਲਦੇ ਆ ਅੱਗੇ ਤੁਹਾਨੂੰ, ਅੱਗੇ ਆ ਕੇ ਤੇਲ ਤੂਲ ਪਵਾਉਂਦੇ ਆਂਗੇ। ਪਹੁੰਚ ਗਏ ਪੈਟਰੋਲ ਪੰਪ ਤੇ, ਤੇਲ ਪਾਉਣ ਲੱਗੇ ਆ ਗੱਡੀਆਂ 'ਚ। ਰਿਫਾਈਨਰੀ 'ਚੋਂ ਭਰ ਕੇ ਆਏ ਗੱਡੀਆਂ ਦਾ ਹਾਲ ਵੇਖੋ ਪਹਿਲਾਂ ਤਾਂ। ਹੁਣੇ ਆਹ ਹਾਲ ਆ, ਹਜੇ ਭਰ ਕੇ ਆਈਆਂ ਗੱਡੀਆਂ ਤੇ ਐਂ ਦੇਖ ਲਓ ਵੀ ਪਾਣੀ ਕਿੰਨਾ ਚੋਂਦਾ ਪਿਆ ਵਾ ਤੇ ਕਿੰਨਾ ਮਾਲ ਘਟੂ। ਫੇਰ ਕਟਾਈ ਜਾਓ ਪੈਸੇ, ਹੋਰ ਤਾਂ ਕੁਛ ਹੈ ਨਹੀਂ ਪੱਲੇ ਲੈ। ਉੱਤੋਂ ਰਿਫਾਈਨਰੀ ਵਾਲਿਆਂ ਨੇ ਨਵਾਂ ਰੂਲ ਬਣਾਇਆ। ਮੈਂ ਤਾਂ ਚਲੋ ਪਹਿਲੇ ਚੱਕਰ ਭਰ ਕੇ ਆਇਆ, ਦੱਸਦੇ ਆ ਕਿ ਉੱਥੇ ਲੋਕਲ ਡਰਾਈਵਰ ਆ ਜਿਹੜੇ, ਉਹ ਕਹਿੰਦੇ ਬਾਈ ਸਾਈਨ ਕਰਵਾਉਂਦੇ ਆ ਰਿਫਾਈਨਰੀ ਵਾਲੇ ਵੀ ਹਾਂ ਭਾਈ ਸਾਡਾ ਮਾਲ ਸੁੱਕਾ ਜਾ ਰਿਹਾ ਹੈਗਾ। ਡਰਾਈਵਰ ਨੇ ਸਾਈਨ ਕਰਤੇ ਆ ਵੀ ਮਾਲ ਸੁੱਕਾ ਓਕੇ ਆ। ਜੇ ਨਹੀਂ ਸਾਈਨ ਕਰਦੇ ਤਾਂ ਉੱਥੇ ਗੱਡੀ ਖੜ੍ਹਾਈ ਰੱਖਦੇ ਆ ਕਿ ਡਰਾਈਵਰ ਨੂੰ ਤੰਗ ਪਰੇਸ਼ਾਨ ਕਰੀ ਜਾਂਦੇ ਆ ਕਿ ਜਦੋਂ ਕੁਛ ਸੁਣਦੇ ਨਹੀਂ, ਕੋਈ ਪੇਪਰ ਨਹੀਂ ਦਿੰਦੇ ਅੰਦਰ। ਹੁਣ ਡਰਾਈਵਰ ਖੜ੍ਹਦੇ ਨਹੀਂ, ਫਿਰ ਉਹ ਮਜਬੂਰੀ 'ਚ ਸਾਈਨ ਕਰਕੇ ਆਉਂਦੇ ਆ। ਕਿਹੜੇ ਪਾਸੋਂ ਕਿਸੇ ਨੂੰ ਲੱਗਦਾ ਵੀ ਮਾਲ ਸੁੱਕਾ ਹੋਊਗਾ? ਕੋਈ ਟਰਾਂਸਪੋਰਟਰ ਦਾ ਕਿਸੇ ਦਾ ਜ਼ੋਰ ਨਹੀਂ ਚੱਲਦਾ, ਸਾਰੇ ਉੱਥੇ ਬੇਜ਼ਬਾਨੇ ਹੋਏ ਵੇ ਆ, ਕੋਈ ਹਾਲ ਨਹੀਂ ਬਈ। ਇੰਨਾ ਤਾਂ ਕਰਨਾਲ ਵਾਲੇ ਰੇਤੇ ਚੋਂ ਨਹੀਂ ਪਾਣੀ ਚੋਂਦਾ ਜਿੰਨਾ ਇਹਨਾਂ ਦੇ ਕੋਲੇ ਚੋਂ ਚੋਈ ਜਾਂਦਾ। ਅਜੇ ਸ਼ੁਰੂ ਹੋਇਆ ਕੰਮ। ਇਹ ਗੱਡੀ ਕੱਲ੍ਹ ਦੀ ਖੜ੍ਹੀ ਆ, ਰਾਤ ਦੀ ਭਰੀ ਵੀ। ਇਹ 'ਚੋਂ ਤਾਂ ਪਤਾ ਹੀ ਨਹੀਂ ਕਿੰਨਾ ਕੁ ਮਾਲ ਕਾ ਸ਼ਾਰਟ ਹੋਣਾ, ਹੁਣ ਪਾਣੀ ਘਟੀ ਜਾਂਦਾ। ਉਹ ਗੱਡੀ ਦਾ ਵੀ ਸ਼ੁਰੂ ਹੋ ਗਿਆ। ਅਜੇ ਉਹ ਗੱਡੀ 12 ਵਜੇ ਭਰ ਕੇ ਆਈ ਆ ਤੇ ਹੁਣ ਟਾਈਮ ਕਿੰਨਾ ਹੋਇਆ? ਹੁਣ ਵੱਧ ਤੋਂ 2 ਕੁ ਵੱਜੇ ਹੋਣਗੇ। ਨਾਲੇ ਉਹ ਗੱਡੀ ਦੇ ਵਿੱਚ ਸਾਡੇ ਐਂਗਲ ਉਂਗਲ ਸਰੀਏ ਸੁਰੀਏ ਲਵਾਏ ਹੋਏ ਆ, ਇਸੇ ਕਰਕੇ ਪਾਣੀ ਪੂਣੀ ਚੋਂਦਾ।
ਹਾਂਜੀ, ਪਹੁੰਚ ਗਏ ਹਾਂ ਡੱਬਵਾਲੀ। ਇੱਥੋਂ ਲੈਂਦੇ ਆ ਨਵੀਂ ਗੱਡੀ ਵਾਸਤੇ ਥੋੜ੍ਹਾ ਬਹੁਤਾ ਸਮਾਨ, ਵਿੱਚ ਮੈਟ ਵਗੈਰਾ, ਹੋਰ ਇੱਕ ਦੋ ਚੀਜ਼ਾਂ ਲੈਣੀਆਂ। ਇਹ ਤੋਂ ਬਾਅਦ ਚ ਦਿਖਾਉਂਦੇ ਹਾਂ ਤੁਹਾਨੂੰ ਕੀ ਕੁਛ ਲਿਆ ਤੇ ਫੇਰ ਕਰਾਂਗੇ ਰਵਾਨਗੀ ਇੱਥੋਂ ਅੱਗੇ ਦੀ। ਕੀ ਕੀ ਸਮਾਨ ਲਿਆ ਦਿਖਾ ਹੁਣ।
ਮੇਨ ਮੇਨ ਸਮਾਨ ਲੈਤਾ, ਬਾਕੀ ਹੌਲੀ ਹੌਲੀ ਇਕੱਠਾ ਕਰਾਂਗੇ।
ਆਹੇ ਤਾਂ ਅਖਬਾਰ ਲੈ ਲਏ।
ਪਾਲਸ ਲੈ ਲਈ।
ਪਾਲਸ, ਪਾਲਸ ਕਿਹੜੀ? ਵੈਕਸ ਪਾਲ ਡੈਸ਼ਬੋਰਡ ਵਾਲੀ।
ਪਲਾਸ।
ਪਲਾਸ।
ਬੁਰਸ਼ ਲੈ ਲਿਆ। ਮਿੱਟੀ ਕੱਢਣ ਨੂੰ ਕੱਢਾਂਗੇ।
ਬੁਰਸ਼ ਮਿੱਟੀ ਕੱਢਣ ਨੂੰ, ਕੱਢ ਲਿਆ ਕਰੀ। ਹਾਂ, ਪੇਚਕਸ।
ਪੇਚਕਸ। ਬਾਕੀ ਆ ਗਿਆ ਸਾਬਣ ਸੁਬਣ ਆ ਗਿਆ।
ਸਾਬਣ।
ਮੈਟ।
ਮੈਟ ਲਿਆ ਸੀ ਜਾਲੇਦਾਰ, ਇਹਨਾਂ 'ਚ ਮਿੱਟੀ ਨਹੀਂ ਛੇਤੀ ਥੱਲੇ ਜਾਂਦੀ, ਮੇਨ ਗੱਲ ਜਿਹੜੀ। ਆਹ ਕਿਹੜਾ ਪਰਫਿਊਮ ਆ?
ਹਾਂ, 14-15 ਦਾ ਪਾਣਾ ਪਰੇਡ ਦੇ ਵਿੱਚ ਚੱਕਣ।
ਰੂਮ ਫਰੈਸ਼ਨਰ ਵਾਲਾ ਹੀ ਆ। ਟੋਬੀ। ਇਹ ਕਿਹੜਾ ਹੈਗਾ?
ਇਹ ਹੈਗਾ।
ਏਅਰ ਫਰੈਸ਼ਰ ਸਪਰੇ ਲਵੈਂਡਰ। ਬਸ ਇੰਨਾ ਕੁ ਸਮਾਨ ਹੀ ਲਿਆ ਸੀ ਅਜੇ। ਹਜੇ ਸਾਡਾ ਹੈਗਾ ਹੱਥ ਟਾਈਟ, ਮੇਨ ਗੱਲ ਆ ਜਿਹੜੀ ਹੈ ਕਿ ਨਹੀਂ?
ਹੌਲੀ ਹੌਲੀ ਇਕੱਠਾ ਕਰਾਂਗੇ।
ਹੌਲੀ ਹੌਲੀ ਸਮਾਨ ਇਕੱਠਾ ਕਰਾਂਗੇ ਅਸੀਂ, ਐਡੀ ਕਾਹਲੀ ਨਹੀਂ ਕਰਦੇ ਹਜੇ। ਚਾਅ ਚਾਅ ਚ ਬਾਹਲੇ ਪੈਸੇ ਖਰਚ ਨਹੀਂ, ਮੁੜ ਕੇ ਪਹਿਲਾਂ ਚੂੜੀ ਟਾਈਟ, ਪੈਸੇ ਬਹੁਤ ਲੱਗ ਗਏ ਆ, ਫਿਰ ਕੰਮ ਖਰਾਬ ਹੀ ਹੁੰਦੇ ਆ। ਬਾਕੀ ਥੋੜ੍ਹਾ ਬਹੁਤਾ ਸਮਾਨ ਮੈਂ ਦੂਜੀ ਆਪਦੀ ਗੱਡੀ ਵਾਸਤੇ ਲਿਆ ਵਾ ਤੇ ਉਹ ਤਾਂ ਨੋਰਮਲ ਹੀ ਆ। ਆਹੀ ਕੁਛ ਮੇਰੇ ਕੋਲ ਆ, ਸਾਬਣ ਵਗੈਰਾ ਹੋ ਗਿਆ, ਪੇਚਕਸ ਹੋ ਗਿਆ, ਹੋਰ ਨਿੱਕੀਆਂ ਮੋਟੀਆਂ ਚੀਜ਼ਾਂ, ਪਾਲਸ ਵਗੈਰਾ ਮੈਂ ਲਈ ਆ। ਇੱਕ ਸਪਰੇਅ ਲਈ ਆ ਮੂਹਰੇ ਫੱਟੀ ਤੇ ਮਾਰਨ ਨੂੰ, ਗੱਡੀ ਤੇ ਦੇਖੀ ਹੋਣੀ ਆ ਕਿ ਫੱਟੀ ਮੂਹਰੇ ਜੰਗਾਲੀ ਵੀ ਆ। ਬਸ ਚੱਲ ਗਏ ਫਿਰ।
ਹਾਂ।
ਚੱਲ ਫਿਰ।
ਇੰਨੀ ਕੁ ਪੈਸੇ 60।
ਆ ਗਏ, ਬਲੂਨ ਨਹੀਂ ਤਾਂ ਜਾਂਦਾ ਹੁਣ ਦੱਸ।
ਵਗ ਗਿਆ ਨਾ, ਤੈਨੂੰ ਕਿਹਾ ਸੀ ਨਾ ਭਰੀ ਦੇ ਹੋਊਗਾ ਸੈੱਟ।
ਹੈ ਵਗ ਗਿਆ। ਮੈਂ ਆਖਿਆ ਨਾਲੇ ਮੈਂ ਕਿਹਾ ਵਿੱਚ ਫਸਿਆ ਵਾ ਉਹ ਬਲੂਨ, ਹੋਰ ਤਾਂ ਜਾਊ। ਨਹੀਂ, ਇਹਦੇ ਤਾਂ ਨੀਵੇਂ ਹੀ ਰਹਿੰਦੇ ਆ, ਇਹ ਤਾਂ ਆਈ ਰਹਿੰਦੇ ਆ। ਆਹ ਕਿਵੇਂ ਆ ਹੁਣ? ਲੈ
ਹੋ ਗਿਆ ਨਾ ਸਹੀ, ਤੈਨੂੰ ਕਿਹਾ ਤਾਂ ਸੀ ਭਰੀ ਦੇ ਹੋਊਗਾ ਸਹੀ।
ਪਏ ਆ ਨਾ।
ਇਹ ਵਜਨ ਥੋੜਾ ਜਿਹਾ ਹੋਰ ਕਰੀਏ, ਵਜਨ ਘੱਟ ਸੀਗਾ।
ਕਿਉਂ ਗਰਮ ਨਹੀਂ ਹੁੰਦੇ?
ਨਹੀਂ, ਵਜਨ ਵਧਾਈਏ।
ਚੱਲ ਕਰਦੇ ਹੋਰ। ਕੀ ਕਿੰਨ
ਪਹਿਲੇ ਚੱਕਰੀ ਪਾਤਾ ਸੜੀ ਪੈਸੇ ਦਾ ਯੂਰੀਆ।
ਹੱਥ ਨਾ ਲਾ ਪੁੱਤ। ਪਹਿਲਾ ਗੇੜਾ ਗੱਡੀ ਦਾ ਤੇ ਅਜੇ ਗੱਡੀ ਤੁਰੀ ਆ ਤੇ ਯੂਰੀਆ ਮੰਗਵਾ ਪਾਉਣ ਲੱਗਿਆ ਤੂੰ।
ਓਏ ਵੀਰੇ ਕੱਟ।
ਨਹੀਂ ਕੱਟ ਨਹੀਂ, ਤੂੰ ਬੋਲਦਾ ਕਿਵੇਂ ਆ?
ਇਹ ਹੁਣ ਤੈਨੂੰ ਪੈਸੇ ਦੀ ਲੋੜ ਆ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਇੱਕ ਅੱਧਾ ਦਿਨ ਉਧਾਰੀ ਬਾਲਟੀ ਲੈ ਲੈਂਦਾ।
ਨਹੀਂ ਬੋਲਦਾ ਕਿਵੇਂ ਆ?
ਨਿਕਲੇ ਸਿੱਧੀ ਸਿੱਧੀ।
ਥੱਲੋਂ ਖਿੱਚ ਇਹਨੂੰ ਹੌਲੀ। 100 ਰੁਪਏ ਦੀ ਤਾਂ ਬਾਲਟੀ ਆ ਖਾਲੀ ਖਾਲੀ। ਲੈ ਆ ਚੱਲੀ ਬਾਲਟੀ, ਉਹ ਖੜੀ ਆ ਪਹਿਲੇ ਗੇੜੇ ਨਵੀਂ ਗੱਡੀ।
ਮੰਗਵੀਂ ਧਾਰੀ ਬਾਲਟੀ ਆਹ ਗੱਡੀ ਚੋਂ। ਹਜੇ ਮੁੰਡੇ ਹਵਾ ਮਾਰਦੇ ਆ।
ਕਿਆ ਭਰੀ ਜਾਂਦੇ ਆ।
ਸੜੀ ਵੀ ਆ, ਹੈ ਸੜੀ ਵੀ ਆ।
ਓਏ ਮੈਂ ਗੱਡੀ ਨੂੰ ਨਹੀਂ, ਇਹਨੂੰ ਨਹੀਂ ਕਹਿੰਦਾ, ਮੈਂ ਊਂ ਗੱਲ ਕਰਦਾ ਸੀ ਬੈਂਚ ਵਾਲਿਆਂ ਦੀ।
ਬੈਂਜ ਵਾਲਿਆਂ ਦੀ ਕੀ?
ਬੈਂਚ ਵਾਲਿਆਂ ਦਾ।
ਲੋਕ ਨਾ ਬੈਂਜ ਦਾ ਯੂਰੀਆ ਪਾਉਂਦੇ ਆ। ਓਏ ਥੱਲੇ ਨੂੰ ਪਾ ਨੜ, ਨੜ ਥੱਲੇ ਨੂੰ ਪਾ, ਥੱਲੇ ਨੂੰ ਪਾ ਨੜ, ਕਈ ਵਾਰੀ ਅੱਗੇ ਡੱਗ ਪੈਂਦਾ ਹੁੰਦਾ।
ਬਸ।
ਲੋਕ ਨਾ ਬੈਂਜ ਦਾ ਯੂਰੀਆ ਪਾਉਂਦੇ ਆ ਆਪਦੀਆਂ ਟਾਟਾ 'ਚ ਵੀ ਬਾਈ ਸਾਡੀ ਐਵਰੇਜ ਵੱਧਦੀ ਆ ਗਈ ਬੈਂਜ ਦਾ ਯੂਰੀਆ ਪਾ ਕੇ, ਠੀਕ ਆ ਨਾ?
ਅਸੀਂ ਵੀ ਫਿਰ ਉਹੀ ਦੇਖ ਰਹੇ ਆ, ਸਾਨੂੰ ਕੋਈ ਉਹ ਨਹੀਂਗਾ ਸ਼ੌਂਕ ਨਹੀਂ ਬੈਂਚ ਦਾ ਪਾਉਣ ਲਈ।
ਆ ਦੇਖ ਰਹੇ ਆ,
ਉਹਦੇ ਕਾਏ ਦੇਖਦੇ ਆ ਵੀ ਚੱਲ ਆਪਾਂ ਵੀ ਦੇਖ ਲੈਂਦੇ ਆ ਤਜਰਬਾ ਵੀ ਫਰਕ ਪੈਂਦਾ ਜਾਂ ਨਹੀਂ ਪੈਂਦਾ।
ਸਿੱਧਾ ਨਹੀਂ ਕਹਿੰਦਾ ਲਾਸਟ ਟੱਕ ਤੇ ਆ ਗਈ, ਇਹ ਬਾਅਦ ਚ ਪਤਾ ਨਹੀਂ ਏਜੰਸੀ ਮਿਲੇ ਨਾ ਮਿਲੇ।
ਨਹੀਂ,
ਹਾਂ,
ਏਜੰਸੀ ਯਾਰ ਹੁਣ ਹੌਲੀ ਹੌਲੀ ਏਜੰਸੀਆਂ ਦਾ ਪਤਾ ਲੱਗੂਗਾ।
ਆ ਹਾਲ ਆ ਗਏ ਬਈ। ਪਹਿਲੇ ਕਿਹੜੇ ਗੱਡੀ ਤੁਰਨੀ ਆ, ਪਹਿਲੇ ਕਿਹੜੇ ਬੰਦੇ ਕੋਲੇ ਯੂਰੀਆ ਹੈ ਨਹੀਂ। ਹਾਂ, ਕੀ ਉਹ ਕਰਦ ਕੱਢ ਲੈਨੇ ਆ।
ਖੋਲਣਾ ਜਗਾੜੇ ਦਾ।
ਚੱਲ
ਨਹੀਂ ਤਾਂ ਉਹ ਚੋਂ ਹੈਗਾ ਜੀ।
ਕੀ ਬਣੂ ਇਹਨਾਂ ਦਾ ਬੰਦਿਆਂ ਦਾ, ਸਿੱਖਿਆ ਲੈਣ ਸਾਡੇ ਤੋਂ ਥੋੜੀ ਜਿਹੀ, ਫੇਰ ਇਹਨਾਂ ਨੂੰ ਪਤਾ ਲੱਗੇ। ਹੀਲੇ ਪਹਿਲਾਂ ਕਰਨੇ ਪੈਂਦੇ ਆ ਇਹਨਾਂ ਦੇ। ਓਏ ਦੋਨੇ ਹੱਥਾਂ ਨਾਲ ਕਰਦ ਕਾਹਤੋਂ ਵਿੰਗੀ ਕਰੀ ਜਾਂਦਾ ਤੂੰ? ਆ ਫੜ, ਆ ਫੜ, ਇਧਰ ਆ।
ਸੀਨ ਕੱਟ ਰਹੀ।
ਸਿੱਖ ਲਾ ਹੁਣ ਕੰਮ,
ਆ ਇੰਨਾ ਕੁ ਕਰਨੀ ਸਾਨੂੰ ਲੋੜ ਹੀ ਨਹੀਂ।
ਉਹ ਤਾਂ ਪਤਾ ਹੀ ਆ।
ਏਜੰਸੀ ਜਾ ਕੇ ਲਾ ਦਿਆ ਕਰਨੀ ਆ ਵੀ ਕਰ ਦੋ ਵੀ ਫੁੱਲ, ਤੁਹਾਡੇ ਵਾਂਗੂ ਥੋੜੀ ਜਿਹੀ ਥਾਂ ਥਾਂ ਤੇ ਬਾਲਟੀਆਂ ਲਈ ਫਿਰ।
ਇਹ ਬਾਲਟੀਆਂ ਦਾ ਬਹੁਤ ਮੁੱਲ ਆ,
ਲੈ
ਕੋਈ ਬੱਚੇ ਜਾਣਦੇ ਨਹੀਂ। ਭੋਰਾ ਤਸੱਲੀ ਤਾਂ ਹੁੰਦੀ ਆ ਵੀ ਏਜੰਸੀ ਚੋਂ ਭਾਈ ਅਗਲੇ ਨੂੰ ਕਹਿਣ ਜੋਗੇ ਹੈਗੇ ਗੇ।
ਲੈ, ਏਜੰਸੀ ਜੋ ਅਸੀਂ ਕਿਹੜਾ ਬਾਹਰੋਂ ਲੈ ਕੇ ਪਾਉਣਾ, ਅਸੀਂ ਵੀ ਏਜੰਸੀ ਹੀ ਪਾਉਣਾ।
ਓਏ ਉਹ ਬਾਲਟੀਆਂ ਤਾਂ ਭਰ ਭਰ ਕੇ ਪਾਈ ਜਾਂਦੇ ਆ ਡਰਮਾਂ 'ਚ ਆਪਦੇ।
ਓਏ ਜਾ ਯਾਰ, ਆਏ ਕਿਵੇਂ ਪਾਉਂਦੇ ਆ, ਉਹਦਾ ਬਾਅਦ ਕਹਿਣ ਦੀਆਂ ਗੱਲਾਂ ਨੇ, ਇਹ ਤਾਂ ਕਹਿਣ ਦੀਆਂ ਗੱਲਾਂ ਨੇ ਬਸ।
ਬੰਦਿਆਂ ਨੇ ਆਪ ਦੀਆਂ ਅੱਖਾਂ ਨਾਲ ਦੇਖੇ ਆਗੇ, ਬਾਲਟੀਆਂ ਭਰ ਭਰ ਕੇ ਉਹ ਆਪਦੇ ਡਰਮਾਂ 'ਚ ਸੱਟਦੇ, ਯੂਰੀਏ 'ਚ ਪਾਣੀ ਮਿਲਾਉਂਦੇ।
ਲੈ ਆਏ ਹੁਣ ਉਹਨਾਂ ਦਿਮਾਗ ਹੀ ਲਿਆ ਵੀ ਏਜੰਸੀ ਚ ਪੈਂਦਾ ਪਾਣੀ ਮਿਲਾਉਣਗੇ।
ਦਿਮਾਗ ਹਿੱਲੇ ਬਈ ਉਹਨਾਂ ਦੇ।
ਹਾਂ।
ਵਿਦ ਪ੍ਰੂਫ ਬਾਲਟੀ ਇੱਕ ਪੈ ਗਈ ਆ ਗੱਡੀ 'ਚ, ਠੀਕ ਆ ਨਾ? ਬਾਲਟੀ ਹੁਣ ਇਹ ਲੈਣੀ ਆ ਤੇਰੇ ਤੋਂ।
ਹੰਬਦਾ ਤਾਂ ਨਹੀਂ?
ਹੈਂ?
ਹੰਬਦਾ ਤਾਂ ਨਹੀਂ?
ਨਹੀਂ ਨਹੀਂ।
ਉਹ ਵਿੰਗੀ ਹੋਈ ਜਾਂਦੀ ਆ ਪੈਪ, ਵਿੰਗੀ ਹੁੰਦੀ ਆ ਵਿੰਗੀ।
ਕੋਈ ਗੱਲ ਕੋਈ ਬਾਅਦ ਚ।
ਸਹੀ ਜੇ ਢੰਗ ਨਾਲ ਚੱਕ ਲਾ, ਮੈਂ ਕਿਹਾ ਮੁੜ ਕੇ ਉਹ ਕਈ ਵਾਰੀ ਪੈਪ ਨਿਕਲ ਜਾਂਦਾ ਹੁੰਦਾ। ਉਹਨੂੰ ਤਾਂ ਇੰਨਾ ਕੋ ਕਰਨ ਦੀ ਲੋੜ ਹੀ ਨਹੀਂ, ਇਹਨੂੰ ਕਾਚੀ ਚ ਕਰ ਲੈ ਯਾਰ। ਮੁੱਧੀ ਕਰਦੇ ਬਾਲਟੀ, ਯੂਰੀਆ ਆਉਣਾ ਘਟ ਗਿਆ। ਉੱਥੋਂ ਪੈਪ ਹੱਥ ਛੱਡ, ਬਾਲਟੀ ਨੂੰ ਪਾ ਹੱਥ। ਹਾਂ, ਐਂ ਉੱਪਰ ਹੀ ਰੱਖ, ਉੱਪਰ ਹੀ ਰੱਖ ਇਹ ਚੀਜ਼। ਸਾਈਡ ਤੋਂ ਖੜੀਆਂ ਗੱਡੀਆਂ ਤਾਂ ਸੋਹਣੀਆਂ ਲੱਗਦੀਆਂ। ਇਹਦਾ ਰੰਗ ਤਾਂ ਚੱਲ ਵਧੀਆ ਹੈਗਾ, ਨਵਾਂ ਹੀ ਆ। ਉਹਦਾ ਰੰਗ ਕਰਵਾਉਣਾ ਪਊ ਦੁਬਾਰੇ, ਰੰਗ ਨਹੀਂ ਸੈੱਟ ਹੈਗਾ, ਬਾਕੀ ਘੈਂਟ ਲੱਗਦੀ ਟਰਾਲੀ। ਚਲੋ ਬਈ, ਐਤਕੀਂ ਨਵੀਂ ਗੱਡੀ ਦੇ ਨਾਲ ਮਗਰ ਮੂਹਰੇ ਜਾਂਦੀਆਂ ਦੋਨੇ। ਦੇਖੋ ਧੱਕ ਪੈਂਦੀ ਆ ਜਾਂ ਕੀ ਨਿਕਲਦਾ, ਬਾਬਾ ਭਲੀ ਕਰੇ। ਚੱਲ ਗਏ? ਚੱਲ ਹੁਣ ਚੱਲ ਗਏ ਯਾਰ, ਬਹੁਤ ਟਾਈਮ ਹੋ ਗਿਆ ਇੱਥੇ ਫਿਰਦਿਆਂ ਨੂੰ।